ਅੱਜ ਸੰਗਰਾਂਦ ਦਾ ਦਿਨ ਹੈ। ਹੁਣੇ ਆਪ ਜੀ ਨੇ ਭਾਈ ਸਾਹਿਬ ਜੀ ਪਾਸੋਂ ਸ਼ਬਦ ਸਰਵਨ ਕੀਤਾ ਹੈ। ਸੰਗਰਾਂਦ ਦੇ ਜੋ ਅਰਥ ਨੇ, ਇਹ ਸੰਸਕ੍ਰਿਤ ਦਾ ਸ਼ਬਦ ਹੈ ਸਕ੍ਰਾਂਤੀ, ਸਹਿ ਕ੍ਰਾਂਤੀ। ਸੂਰਜ ਜਦੋਂ ਇੱਕ ਰਾਸ਼ੀ ਦੇ ਵਿੱਚੋਂ ਨਿਕਲ ਕੇ ਦੂਸਰੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਕ੍ਰਾਂਤੀ ਆਉਂਦੀ ਹੈ, ਮੌਸਮ ਬਦਲਦਾ ਹੈ। ਜੈਸੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ਼। ਪ੍ਰਕਿਰਤੀ ਜੋ ਅਣਗਿਣਤ ਵੇਸ ਜੋ ਧਾਰਨ ਕਰਦੀ ਹੈ, ਕਿਧਰੇ ਗਰਮੀ ਹੈ, ਕਿਧਰੇ ਸਰਦੀ ਹੈ, ਕਿਧਰੇ ਪਤਝੜ ਹੈ, ਕਿਧਰੇ ਸਾਵਨ ਹੈ, ਤਰ੍ਹਾਂ ਤਰ੍ਹਾਂ ਦੇ ਜੋ ਮੌਸਮ ਆਉਂਦੇ ਨੇ, ਇਹ ਸਭ ਸੂਰਜ ਕਰਕੇ ਹਨ। ਜਦੋਂ ਸੂਰਜ ਕਰਕੇ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਵਿਦਵਾਨਾਂ ਦਾ ਮੰਨਣਾ ਹੈ ਕਿ ਮਨ ਤੇ ਵੀ ਤਬਦੀਲੀ ਆਉਂਦੀ। ਮੌਸਮ ਦਾ ਜੈਸੇ ਸਾਡੇ ਸਰੀਰ ਦੇ ਉੱਤੇ ਅਸਰ ਪੈਂਦਾ ਹੈ, ਸਾਡੇ ਮਨ ਤੇ ਵੀ ਅਸਰ ਪੈਂਦਾ ਹੈ। ਚਲੋ ਮੈਂ ਜਨਰਲੀ ਗੱਲ ਕਰਾਂ ਵੀ ਜੈਸੇ ਬਰਸਾਤ ਪੈਂਦੀ ਹੋਵੇ, ਬੰਦਾ ਕਹਿੰਦਾ ਮਨ ਕਰਦਾ ਹੈ ਅੱਜ ਕੁਛ ਤਲਿਆ ਹੋਇਆ ਖਾਣਾ ਚਾਹੀਦਾ। ਠੰਡ ਪੈਂਦੀ ਪਈ ਏ, ਮਨ ਕਰਦਾ ਅੱਜ ਫਲਾਣੀ ਚੀਜ਼ ਖਾਣੀ ਚਾਹੀਦੀ। ਕਿਉਂ? ਮਨ ਦੇ ਉੱਤੇ ਅਸਰ ਪੈਂਦਾ ਮੌਸਮ ਦਾ। ਬਾਰਾਂ ਮਹੀਨਿਆਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ, ਕਿਉਂਕਿ ਇਹ ਬੜੀ ਲੰਬੀ ਚੌੜੀ ਕਥਾ ਹੈ, ਪਰ ਸਮਾਂ ਆਪਣਾ ਜਿਤਨਾ ਕੁ ਹੈ ਸੀਮਤ ਹੈ। ਕਿਉਂ ਇਹ ਸੰਗਰਾਂਦ ਮਨਾਈ ਜਾਂਦੀ ਹੈ, ਕਿਉਂ ਸੰਗਰਾਂਦ ਦੀ ਕਥਾ ਹੁੰਦੀ ਹੈ, ਕਿੱਥੋਂ ਆਰੰਭ ਹੋਈ, ਇਹ ਬੜਾ ਲੰਬਾ ਚੌੜਾ ਇਤਿਹਾਸ ਹੈ। ਬਾਰਾਂ ਮਹੀਨਿਆਂ ਦੇ ਰਾਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿੱਖ ਦੀ ਝੋਲੀ ਵਿੱਚ ਉਪਦੇਸ਼ ਪਾਇਆ ਵੀ ਸੰਗਰਾਂਦ ਵਾਲੇ ਦਿਨ ਤੂੰ ਗੁਰੂ ਕਾ ਸ਼ਬਦ ਲੈ ਕੇ ਪੂਰਾ ਮਹੀਨਾ ਕੀ ਕਰਨਾ ਹੈ, ਤਾਂ ਕਿ ਤੇਰਾ ਜਿਹੜਾ ਪੂਰਾ ਮਹੀਨਾ ਹੈ ਨਾ, ਇੱਕ ਸੰਗਰਾਂਦ ਤੋਂ ਅਗਲੀ ਸੰਗਰਾਂਦ ਤੱਕ ਇੱਕ ਇੱਕ ਸਵਾਸ ਤੇਰਾ ਸਫਲ ਹੋ ਸਕੇ। ਮਹਾਰਾਜ ਨੇ ਸਾਨੂੰ ਉਪਦੇਸ਼ ਦੀ ਬਖਸ਼ਿਸ਼ ਕੀਤੀ ਹੈ।
ਇੱਕ ਇੱਕ ਪੰਕਤੀ ਮੈਂ ਆਪ ਜੀ ਨੂੰ ਸਰਵਨ ਕਰਾਨਾ ਤੇ ਨਾਲ ਤੁੱਛ ਬੁੱਧੀ ਅਨੁਸਾਰ ਜੋ ਸਤਿਗੁਰਾਂ ਨੇ ਕਿਰਪਾ ਕੀਤੀ ਤੇ ਮੇਰੇ ਉਸਤਾਦ ਨੇ ਜੋ ਮੈਨੂੰ ਸਿਖਾਇਆ, ਉਹ ਮੈਂ ਆਪ ਜੀ ਦੇ ਸਨਮੁਖ ਰੱਖਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਰਿਸ਼ੀ ਮੁਨੀਆਂ ਨੇ ਜੋ ਬਾਰਾਂ ਮਹੀਨਿਆਂ ਦੇ ਨਾਮ ਰੱਖੇ ਨਾ, ਇਹ ਬੜੇ ਸੋਚ ਸਮਝ ਕੇ ਰੱਖੇ। ਇਹਨਾਂ ਦੇ ਵਿੱਚ ਬੜਾ ਰਹੱਸ ਛੁਪਿਆ ਹੋਇਆ। ਭਾ ਦੋਏ, ਦੋ ਅੱਖਰਾਂ ਦਾ ਜੋੜ ਹੈ ਭਾਦੋਏ, ਅਸੀਂ ਇਕੱਠੇ ਕਹਿ ਦਿੰਦੇ ਹਾਂ। ਸਾਡੇ ਹਿੰਦੂ ਵੀਰ ਇਸ ਨੂੰ ਭਾਦਵ ਕਹਿੰਦੇ ਨੇ, ਭਾਦਵ। ਪੰਜਾਬੀ ਦਾ ਇਹ ਅੱਖਰ ਹੈ ਭਾ ਦੋਏ, ਦੋ ਭਾ। ਦੋ ਤਰ੍ਹਾਂ ਦਾ ਮੌਸਮ ਇਕੱਠਾ ਹੀ ਚੱਲਦਾ ਹੈ, ਦੋ ਭਾ। ਜੈਸੇ ਬਾਰਿਸ਼ ਪੈ ਜਾਏ ਤੇ ਠੰਡ ਹੋ ਜਾਂਦੀ ਹੈ, ਧੁੱਪ ਨਿਕਲ ਜਾਏ ਤੇ ਗਰਮੀ ਹੋ ਜਾਂਦੀ ਹੈ। ਦੋ ਮੌਸਮ ਇਕੱਠੇ ਹੀ ਚੱਲਦੇ ਨੇ। ਬਰਸਾਤ ਪੈ ਗਈ, ਠੰਡਾ ਹੋ ਗਿਆ, ਧੁੱਪ ਨਿਕਲ ਆਈ, ਗਰਮੀ ਹੋ ਗਈ। ਕਦੀ ਗਰਮੀ, ਕਦੀ ਠੰਡ, ਕਦੀ ਠੰਡ ਤੇ ਕਦੀ ਗਰਮੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕਈ ਮਨੁੱਖਾਂ ਦੇ ਅੰਦਰ ਵੀ ਹਮੇਸ਼ਾ ਹੀ ਭਾਦਰੋਂ ਚੱਲਦਾ ਰਹਿੰਦਾ ਹੈ। ਭਾ ਦੋਏ, ਕਦੀ ਕ੍ਰੋਧੀ ਹੋ ਜਾਂਦਾ ਤੇ ਇੱਕਦਮ ਅੱਗ ਵਰਗਾ ਹੋ ਜਾਂਦਾ, ਕਦੀ ਪ੍ਰੇਮ ਵਿੱਚ ਆ ਜਾਂਦਾ ਤੇ ਇੱਕਦਮ ਠੰਡਾ ਹੋ ਜਾਂਦਾ। ਕਦੀ ਗਰਮ, ਕਦੀ ਠੰਡਾ, ਕਦੀ ਕ੍ਰੋਧੀ, ਕਦੀ ਪ੍ਰੇਮੀ। ਹਰ ਮਨੁੱਖ ਨੂੰ ਕਰੀਬਨ ਕਰੀਬਨ ਇਸ ਤਰ੍ਹਾਂ ਦੇਖ ਲੈਣਾ, ਕਦੀ ਇਹ ਬੜਾ ਦਿਆਲੂ ਹੋ ਜਾਂਦਾ ਹੈ, ਕਦੀ ਬੜਾ ਕ੍ਰੋਧੀ ਹੋ ਜਾਂਦਾ ਹੈ, ਕਦੀ ਬੜਾ ਦਾਨੀ ਹੋ ਜਾਂਦਾ ਹੈ ਤੇ ਕਦੀ ਬੜਾ ਲੋਭੀ ਹੋ ਜਾਂਦਾ, ਦੂਸਰਿਆਂ ਨੂੰ ਲੁੱਟ ਕੇ ਖਾ ਲੈਂਦਾ, ਕਦੀ ਦਾਨੀ ਹੋ ਜਾਂਦਾ ਹੈ। ਦੋ ਮੌਸਮ ਸਾਡੇ ਅੰਦਰ ਕਿਧਰੇ ਨਾ ਕਿਧਰੇ ਇਕੱਠੇ ਚੱਲਦੇ ਰਹਿੰਦੇ ਨੇ। ਕਦੀ ਗੁਰੂ ਦੇ ਪ੍ਰਤੀ ਪ੍ਰੇਮ ਜਾਗ ਪੈਂਦਾ ਹੈ, ਕਦੀ ਮਨ ਅਸ਼ਰਧਕ ਹੋ ਜਾਂਦਾ ਹੈ, ਪਤਾ ਨਹੀਂ ਗੁਰੂ ਸੁਣਦਾ ਵੀ ਹੈ ਕਿ ਨਹੀਂ ਸੁਣਦਾ, ਬੇਮੁਖ ਹੋ ਜਾਂਦਾ ਬੰਦਾ। ਇਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਅੰਦਰ ਤੇ ਨਿਰੀ ਅੱਗ ਭਰੀ ਹੋਈ ਹੈ, ਪਰ ਬਾਹਰ ਇਸਨੇ ਸੁਆਹ ਮੱਲੀ ਹੋਈ ਹੈ।
ਤੁਹਾਡੇ ਵਿੱਚ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਜ਼ਰੂਰ ਜਾਣਦੀਆਂ ਹੋਣਗੀਆਂ, ਕਿਉਂਕਿ ਅੱਜ ਕੱਲ੍ਹ ਤੇ ਗੈਸ ਦਾ ਜ਼ਮਾਨਾ ਹੈ। ਪਰ ਜਿਸ ਵੇਲੇ ਦੀ ਮਹਾਰਾਜ ਨੇ ਗੱਲ ਕੀਤੀ ਹੈ, ਉਸ ਵੇਲੇ ਗੈਸਾਂ ਨਹੀਂ ਸਨ, ਘਰਾਂ ਦੇ ਵਿੱਚ ਲੱਕੜਾਂ ਬਾਲੀਆਂ ਜਾਂਦੀਆਂ ਸਨ। ਤੇ ਲੱਕੜ ਜਦੋਂ ਬਲਦੀ ਬਲਦੀ ਠੰਡੀ ਹੁੰਦੀ ਹੈ ਨਾ, ਉੱਤੇ ਉਹਦੇ ਬੜੀ ਸੋਹਣੀ ਸੁਆਹ ਆ ਜਾਂਦੀ ਸੀ, ਚਿੱਟੇ ਰੰਗ ਦੀ, ਬੜਾ ਸੋਹਣਾ ਲੱਗਦਾ ਸੀ। ਕਈ ਲੋਕੀ ਹੱਥ ਲਾ ਲੈਂਦੇ ਨੇ, ਅੰਦਰ ਉਹਦੇ ਕੋਲਾ, ਹੱਥ ਸੜ ਜਾਂਦਾ। ਅੰਤਰ ਅਗਨ ਬਾਹਰ ਤਨ ਸੁਆਹ। ਅੰਦਰ ਤੇ ਅੱਗ ਭਰੀ ਹੋਈ ਹੈ, ਲੇਕਿਨ ਬਾਹਰ ਉਸ ਦੇ ਸੁਆਹ ਹੈ। ਤੇ ਬਾਹਰੋਂ ਤੇ ਬੜਾ ਚੰਗਾ ਲੱਗਦਾ ਪਿਆ, ਪਰ ਮਹਾਰਾਜ ਕਹਿੰਦੇ ਨੇ ਅੰਦਰ ਤੇ ਇਸ ਦੇ ਅੱਗ ਹੈ। ਹੁਣ ਕਈ ਬੰਦੇ ਬੈਠੇ ਹੁੰਦੇ ਨਾ, ਇੰਜ ਲੱਗਦਾ ਕਿ ਇਹ ਤੇ ਨਿਰਾ ਸੰਤ ਹੀ ਹੈ ਬੰਦਾ। ਅੱਖਾਂ ਬੰਦ ਕੀਤੀਆਂ ਨੇ, ਚੌਂਕੜਾ ਮਾਰ ਕੇ ਐਨ ਕਮਰ ਸਿੱਧੀ, ਲੱਗਦਾ ਵੀ ਇਹ ਤੇ ਸੰਤ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸੁਚੇਤ ਕੀਤਾ ਵੇ। ਮਹਾਰਾਜ ਕਹਿੰਦੇ ਨੇ ਧੋਖਾ ਨਾ ਖਾ ਜਾਈਂ ਕਿਧਰੇ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ, ਨਾਥ ਪ੍ਰਿਓ ਲਿਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਮਹਾਰਾਜ ਕਹਿੰਦੇ ਨੇ ਬੈਠਾ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਕਿਧਰੇ ਇਹਨੂੰ ਸੰਤ ਨਾ ਸਮਝ ਲਵੀਂ, ਇਹ ਲੋਕ ਵੀ ਗਵਾਏਗਾ ਤੇ ਪਰਲੋਕ ਵੀ ਗਵਾਏਗਾ। ਕਿਉਂ? ਅੰਤਰ ਅਗਨ ਬਾਹਰ ਤਨ ਸੁਆਹ। ਇਹ ਅੰਦਰੋਂ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ। ਆਪ ਕਦੀ ਪੈਟਰੋਲ ਨੂੰ ਆਪਣੇ ਹੱਥ ਤੇ ਪਾ ਕੇ ਵੇਖੋ ਨਾ, ਬੜਾ ਠੰਡਾ ਲੱਗਦਾ ਹੈ ਉਹ। ਪਰ ਜੇ ਕਿਧਰੇ ਉਸ ਨੂੰ ਚਿੰਗਾਰੀ ਦਿਖਾ ਦਿੱਤੀ ਜਾਏ ਤੇ ਭਾਂਬੜ ਮੱਚ ਜਾਂਦਾ ਵੇ। ਫਿਰ ਕਈ ਬੰਦੇ ਪੈਟਰੋਲ ਦੀ ਤਰ੍ਹਾਂ ਹੀ ਹੁੰਦੇ ਨੇ, ਬਾਹਰੋਂ ਬੜੇ ਠੰਡੇ ਹੁੰਦੇ ਨੇ, ਪਰ ਥੋੜਾ ਹੱਥ ਲਾ ਕੇ ਦੇਖੀਏ ਤੇ ਫਿਰ ਹੱਥ ਸਾੜ ਕੇ ਰੱਖ ਦਿੰਦੇ ਨੇ ਉਹ। ਮਹਾਰਾਜ ਕਹਿੰਦੇ ਨੇ ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਦੇ ਵਿੱਚ ਭਾਈ ਸੁਥਰੇ ਸ਼ਾਹ ਜੀ ਹੋਏ ਨੇ। ਚੌਰ ਕਰ ਰਹੇ ਸਨ ਇੱਕ ਦਿਨ ਮਹਾਰਾਜ ਦੇ ਪਿੱਛੇ ਖੜੇ ਹੋ ਕੇ ਨਾ, ਦਰਬਾਰ ਸਜਿਆ ਹੋਇਆ, ਮਹਾਰਾਜ ਬੈਠੇ ਨੇ, ਸਾਹਮਣੇ ਬਹੁਤ ਸਾਰੀ ਸੰਗਤ ਬੈਠੀ ਹੋਈ ਤੇ ਸੰਗਤ ਦੇ ਵਿੱਚ ਇੱਕ ਸਾਧੂ ਬੈਠਾ ਹੋਇਆ। ਉਹਨੇ ਆਪਣੇ ਸਾਰੇ ਤਨ ਦੇ ਉੱਤੇ ਸੁਆਹ ਮੱਲੀ ਹੋਈ ਹੈ।
ਦੋ ਮਾਲਾ ਇਸ ਹੱਥ ਵਿੱਚ ਪਾਈਆਂ ਨੇ, ਦੋ ਇਸ ਹੱਥ ਵਿੱਚ ਪਾਈਆਂ, ਗਲੇ ਦੇ ਵਿੱਚ ਦੋ ਚਾਰ ਮਾਲਾ ਪਾਈਆਂ ਨੇ, ਹੱਥ ਵਿੱਚ ਚਿਮਟਾ ਪਕੜਿਆ ਹੈ, ਇੱਕ ਉਸਨੇ ਝੋਲੀ ਵੀ ਰੱਖੀ ਹੋਈ। ਬੈਠੇ ਸੰਗਤ ਦੇ ਵਿੱਚ ਤੇ ਭਾਈ ਸੁਥਰੇ ਸ਼ਾਹ ਜੀ ਚੌਰ ਕਰ ਰਹੇ ਸਨ। ਜਦੋਂ ਉਸ ਸਾਧੂ ਦੇ ਨਾਲ ਭਾਈ ਸਾਹਿਬ ਜੀ ਦੀਆਂ ਅੱਖਾਂ ਮਿਲੀਆਂ ਨੇ ਤਾਂ ਸੁਥਰੇ ਸ਼ਾਹ ਜੀ ਬੜੀਆਂ ਅਜੀਬ ਹਰਕਤਾਂ ਕਰਦੇ ਸਨ, ਹੈ ਤੇ ਬ੍ਰਹਮ ਗਿਆਨੀ ਸਨ, ਪਰ ਅਜੀਬ ਹਰਕਤਾਂ ਕਰਦੇ ਸਨ, ਲੋਕਾਂ ਨੂੰ ਹਸਾਉਂਦੇ ਬਹੁਤ ਸਨ। ਜਦੋਂ ਸਾਧੂ ਦੇ ਨਾਲ ਅੱਖਾਂ ਮਿਲੀਆਂ ਤੇ ਭਾਈ ਸੁਥਰੇ ਸ਼ਾਹ ਜੀ ਨੇ ਮੂੰਹ ਟੇਢਾ ਕਰਕੇ ਨਾ ਤੇ ਮੂੰਹ ਚਿੜਾ ਦਿੱਤਾ, ਜਿਵੇਂ ਬੱਚੇ ਕਰਦੇ ਨਾ ਕਈ। ਸਾਧੂ ਨੂੰ ਬੜਾ ਗੁੱਸਾ ਆਇਆ ਵੀ ਇਹ ਚੌਰ ਕਰਦਾ ਪਿਆ ਮਹਾਰਾਜ ਨੂੰ, ਨਾਲੇ ਮੈਨੂੰ ਮੂੰਹ ਚਿੜਾਈ ਜਾਂਦਾ। ਉਹਨੇ ਫਿਰ ਅੱਖਾਂ ਬੰਦ ਕਰ ਲਈਆਂ। ਥੋੜੀ ਦੇਰ ਬਾਅਦ ਉਹਨੇ ਫਿਰ ਵੇਖਿਆ ਤੇ ਭਾਈ ਸਾਹਿਬ ਨੇ ਫਿਰ ਮੂੰਹ ਚਿੜਾ ਦਿੱਤਾ। ਜਦੋਂ ਤੀਸਰੀ ਵਾਰ ਕੀਤਾ ਤੇ ਉਸ ਸਾਧੂ ਕੋਲੋਂ ਰਿਹਾ ਨਹੀਂ ਗਿਆ, ਜਿਹੜਾ ਉਹਦੇ ਹੱਥ ਵਿੱਚ ਚਿਮਟਾ ਸੀ ਨਾ, ਉਹ ਲੈ ਕੇ ਤੇ ਭਾਈ ਸੁਥਰੇ ਸ਼ਾਹ ਦੇ ਪਿੱਛੇ ਪਿੱਛੇ, ਤੇ ਸੁਥਰੇ ਸ਼ਾਹ ਜੀ ਅੱਗੇ ਅੱਗੇ। ਮਹਾਰਾਜ ਨੇ ਵੇਖਿਆ ਵੀ ਇਹ ਕਿਉਂ ਦੌੜਦੇ ਪਏ ਨੇ। ਮਹਾਰਾਜ ਨੇ ਆਵਾਜ਼ ਮਾਰ ਲਈ ਵੀ ਪਹਿਲੇ ਇੱਧਰ ਆ ਜਾਓ, ਬਾਅਦ ਵਿੱਚ ਲੜਿਆ ਜੇ। ਸੁਥਰੇ ਸ਼ਾਹ ਜੀ ਨੂੰ ਪੁੱਛਿਆ ਵੀ ਇਹ ਕਿਉਂ ਤੈਨੂੰ ਮਾਰਨਾ ਚਾਹੁੰਦਾ? ਤੇ ਭਾਈ ਸੁਥਰੇ ਸ਼ਾਹ ਜੀ ਕਹਿੰਦੇ ਨੇ, ਮਹਾਰਾਜ ਮੈਨੂੰ ਨਹੀਂ ਪਤਾ ਵੀ ਕਿਉਂ, ਮੈਂ ਪਤਾ ਨਹੀਂ ਮੇਰੇ ਪਿੱਛੇ ਦੌੜਦਾ ਪਿਆ, ਚਿਮਟਾ ਇਹਨੇ ਹੱਥ ਵਿੱਚ ਪਕੜਿਆ ਹੋਇਆ, ਗੁੱਸੇ ਦੇ ਵਿੱਚ ਅੱਖਾਂ ਲਾਲ। ਸਾਧੂ ਨੂੰ ਪੁੱਛਿਆ ਵੀ ਤੂੰ ਕਿਉਂ ਇਸ ਨੂੰ ਮਾਰਨਾ ਚਾਹੁੰਦਾ, ਵੀ ਇਹ ਤੇ ਚੌਰ ਕਰਦਾ ਪਿਆ ਸੀ ਸਾਡੇ ਪਿੱਛੇ ਖਲੋ ਕੇ। ਸਾਧੂ ਕਹਿੰਦਾ, ਮਹਾਰਾਜ ਤੁਸੀਂ ਨਹੀਂ ਜਾਣਦੇ ਇਸ ਨੂੰ। ਹਾਲਾਂਕਿ ਸਤਿਗੁਰ ਤਾਂ ਘਟ ਘਟ ਕੇ ਅੰਤਰ ਕੀ ਜਾਣਤ। ਤਾਂ ਕਹਿੰਦਾ, ਮਹਾਰਾਜ ਤੁਸੀਂ ਨਹੀਂ ਜਾਣਦੇ, ਚੌਰ ਕਰਦਿਆਂ ਕਰਦਿਆਂ ਤੁਹਾਡੇ ਪਿੱਛੇ ਖਲੋ ਕੇ ਬੜੀਆਂ ਬੜੀਆਂ ਗਲਤ ਹਰਕਤਾਂ ਕਰਦਾ ਪਿਆ, ਇਹ ਮੈਨੂੰ ਬਾਰ-ਬਾਰ ਮੂੰਹ ਚਿੜਾਉਂਦਾ ਪਿਆ। ਮਹਾਰਾਜ ਨੇ ਆਖਿਆ ਵੀ ਸੁਤਰਿਆ, ਸੱਚ ਸੱਚ ਦੱਸ ਤੂੰ ਕੀ ਕੀਤਾ ਵੇ? ਤੇ ਭਾਈ ਸੁਥਰੇ ਸ਼ਾਹ ਜੀ ਕਹਿੰਦੇ ਨੇ, ਮਹਾਰਾਜ ਦੇਖੋ ਇਹਨੇ ਆਪਣੇ ਸਰੀਰ ਦੇ ਉੱਤੇ ਨਾ ਸੁਆਹ ਮੱਲੀ ਹੋਈ ਹੈ, ਤੇ ਸੁਆਹ ਮੱਲਣ ਦਾ ਮਤਲਬ ਹੁੰਦਾ ਸੀ ਵੀ ਇਸ ਬੰਦੇ ਦੇ ਅੰਦਰ ਸਭ ਕੁਝ ਸੜ ਕੇ ਸੁਆਹ ਹੋ ਗਿਆ, ਹੁਣ ਇਹਦੇ ਅੰਦਰ ਕੁਝ ਵੀ ਨਹੀਂ। ਜਿਸ ਬੰਦੇ ਦੇ ਅੰਦਰ ਸਭ ਕੁਝ ਸੜ ਕੇ ਸੁਆਹ ਹੋ ਜਾਏ, ਉਹਨੂੰ ਅਧਿਕਾਰ ਹੁੰਦਾ ਸੀ ਕਿ ਆਪਣੇ ਤਨ ਦੇ ਉੱਤੇ ਉਹ ਸੁਆਹ ਮੱਲੇ।
ਇਹ ਅੰਦਰ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ, ਨਾ ਮੋਹ, ਨਾ ਹੰਕਾਰ, ਨਾ ਵਾਸਨਾ, ਨਾ ਤ੍ਰਿਸ਼ਨਾ, ਨਾ ਨਿੰਦਾ, ਨਾ ਚੁਗਲੀ। ਅੰਦਰ ਜਦ ਕੁਛ ਵੀ ਨਹੀਂ ਬਚਦਾ ਨਾ, ਵੀ ਸੁਆਹ ਹੀ ਹੋ ਗਿਆ, ਹੁਣ ਕੁਛ ਬਚਿਆ ਹੀ ਨਹੀਂ, ਉਹ ਆਪਣੇ ਤਨ ਤੇ ਸੁਆਹ ਮਲਦੇ ਸਨ। ਤੇ ਭਾਈ ਸੁਥਰੇ ਸ਼ਾਹ ਜੀ ਕਹਿੰਦੇ ਨੇ, ਮਹਾਰਾਜ ਮੈਂ ਇਸ ਦੀ ਸੁਆਹ ਨੂੰ ਥੋੜਾ ਜਿਹਾ ਹਿਲਾ ਕੇ ਵੇਖਿਆ ਵੀ ਅੰਦਰ ਕੁਝ ਹੈ ਤਾਂ ਨਹੀਂ। ਜਿਹੜੀ ਇਹਨੇ ਤਨ ਦੇ ਉੱਤੇ ਸੁਆਹ ਮੱਲੀ ਹੋਈ ਹੈ, ਮੈਂ ਉਸ ਨੂੰ ਥੋੜਾ ਜਿਹਾ ਹਿਲਾ ਕੇ ਵੇਖਿਆ ਵੀ ਅੰਦਰ ਇਸ ਦੇ ਕੁਝ ਹੈ ਤਾਂ ਨਹੀਂ। ਤੇ ਮਹਾਰਾਜ ਨੇ ਆਖਿਆ, ਫਿਰ ਕੁਝ ਹੈ ਕਿ ਨਹੀਂ ਹੈ? ਕਹਿੰਦਾ, ਮਹਾਰਾਜ ਜੀ ਦੇ ਅੰਦਰ ਤੇ ਭਾਂਬੜ ਬਲਦੇ ਪਏ ਨੇ, ਇਹ ਤੇ ਅੰਦਰੋਂ ਅੱਗ ਬਬੂਲਾ ਹੋਇਆ ਪਿਆ। ਨਾਮ ਇਸ ਨੇ ਰੱਖਿਆ ਹੋਇਆ ਆਪਣਾ ਸ਼ਾਂਤੀ ਦਾਸ, ਤੇ ਅੰਦਰ ਇਹਦੇ ਨਿਰੀ ਅੱਗ ਭਰੀ ਹੋਈ ਹੈ, ਕੇਵਲ ਤਨ ਦੇ ਉੱਤੇ ਇਸ ਨੇ ਸੁਆਹ ਮੱਲੀ ਹੋਈ ਹੈ, ਮਹਾਰਾਜ ਅੰਦਰ ਤਾਂ ਇਸ ਦੇ ਕੁਝ ਵੀ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨੇ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਦੋ ਤਰ੍ਹਾਂ ਦਾ ਮੌਸਮ ਸਾਡੇ ਅੰਦਰ ਇੱਕੋ ਦਮ ਚੱਲਦਾ ਹੈ, ਇੱਕੋ ਹੀ ਸਮੇਂ ਦੇ ਵਿੱਚ, ਕਦੀ ਗਰਮੀ ਤੇ ਕਦੀ ਠੰਡਾ, ਕਦੀ ਠੰਡਾ ਤੇ ਕਦੀ ਗਰਮ। ਮਹਾਰਾਜ ਕਹਿੰਦੇ ਨੇ, ਜੋ ਅੰਦਰੋਂ ਹੈ ਉਹ ਬਾਹਰੋਂ ਨਹੀਂ ਹੈ, ਜੋ ਬਾਹਰੋਂ ਹੈ ਉਹ ਅੰਦਰੋਂ ਨਹੀਂ, ਜਿਹੜਾ ਅੰਦਰੋਂ ਬਾਹਰੋਂ ਇੱਕ ਨਹੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਅਸੀਂ ਉਸ ਨੂੰ ਬੰਦਾ ਹੀ ਨਹੀਂ ਸਮਝਦੇ ਹਾਂ। ਸਤਿਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਬਾਣੀ ਹੈ ਨਾ, ਜਫਰਨਾਮਾ, ਜੋ ਔਰੰਗਜ਼ੇਬ ਨੂੰ ਲਿਖਿਆ ਸੀ, ਮਹਾਰਾਜ ਕਹਿੰਦੇ ਨੇ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਨਹੀਂ ਹੈ, ਜੋ ਮੁਖ ਤੋਂ ਕੁਝ ਹੋਰ ਬੋਲਦਾ ਹੈ, ਅੰਦਰੋਂ ਕੁਝ ਹੋਰ ਹੈ, ਮਹਾਰਾਜ ਕਹਿੰਦੇ ਨੇ ਅਸੀਂ ਉਸ ਨੂੰ ਬੰਦਾ ਹੀ ਨਹੀਂ ਸਮਝਦੇ ਹਾਂ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚੇ ਆ, ਉਹ ਕੱਚੇ ਮਨੁੱਖ ਨੇ। ਬੁੱਲੇ ਸ਼ਾਹ ਜੀ ਕਹਿੰਦੇ ਨੇ, ਜਿਹੜੇ ਹੱਸ ਹੱਸ ਮੂੰਹ ਤੇ ਕਰਨ ਗੱਲਾਂ, ਉਹ ਪਿੱਠ ਪਿੱਛੇ ਵਾਰ ਚਲਾ ਜਾਂਦੇ। ਕੋਈ ਬੰਦਾ ਹੱਸ ਹੱਸ ਕੇ ਬੜੀਆਂ ਗੱਲਾਂ ਕਰਦਾ ਪਿਆ ਨਾ, ਬੁੱਲੇ ਸ਼ਾਹ ਕਹਿੰਦੇ ਨੇ ਕਿਧਰੇ ਧੋਖਾ ਨਾ ਖਾ ਜਾਵੀਂ, ਹੋ ਸਕਦਾ ਹੈ ਪਿੱਠ ਪਿੱਛੇ ਤੈਨੂੰ ਵਾਰ ਕਰ ਦਵੇ। ਜਿਹੜੇ ਹੱਸ ਹੱਸ ਮੂੰਹ ਤੇ ਕਰਨ ਗੱਲਾਂ, ਉਹ ਪਿੱਠ ਪਿੱਛੇ ਵਾਰ ਚਲਾ ਜਾਂਦੇ। ਬੁੱਲੇ ਸ਼ਾਹ ਜੇ ਰੱਬ ਨੇੜੇ ਹੁੰਦਾ, ਲੋਕੀ ਵੇਚ ਕੇ ਰੱਬ ਨੂੰ ਖਾ ਜਾਂਦੇ। ਕਿਉਂ? ਇਹ ਅੰਦਰੋਂ ਕੁਝ ਹੋਰ ਨੇ ਤੇ ਬਾਹਰੋਂ ਕੁਝ ਹੋਰ ਨੇ। ਤੁਮਾਰੇ ਸੱਚੇ ਪਾਤਸ਼ਾਹ ਨੇ ਇੱਥੇ ਪ੍ਰਮਾਣ ਦਿੱਤਾ ਹੈ ਕਿ ਭਾਦੁਇ ਭਰਮ ਭੁਲਾਣੀਆਂ।
ਦੂਜੇ ਲੱਗਾ ਹੇਤ। ਭਾਦਰੋਂ ਦੇ ਮਹੀਨੇ ਦੇ ਵਿੱਚ ਜੈਸੇ ਬਾਰਿਸ਼ ਪੈਂਦੀ ਹੈ, ਬੰਦੇ ਨੂੰ ਭੁਲੇਖਾ ਪੈ ਜਾਂਦਾ ਹੈ ਸ਼ਾਇਦ ਠੰਡ ਹੋ ਗਈ ਹੈ, ਪੈ ਜਾਂਦਾ ਨਾ ਭੁਲੇਖਾ। ਪਰ ਬੱਦਲ ਫਟਦੇ ਨੇ, ਧੁੱਪ ਨਿਕਲਦੀ ਹੈ, ਫਿਰ ਗਰਮੀ ਹੋ ਜਾਂਦੀ ਹੈ, ਫਿਰ ਬੰਦਾ ਸੋਚਦਾ ਸ਼ਾਇਦ ਗਰਮੀ ਹੈ। ਭਾਦਰੋਂ ਦੇ ਮਹੀਨੇ ਦੇ ਵਿੱਚ ਜੈਸੇ ਮੌਸਮ ਦਾ ਭਰਮ ਪੈ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਬੰਦੇ ਦੇ ਅੰਦਰ ਵੀ ਕਈ ਤਰ੍ਹਾਂ ਦੇ ਭਰਮ ਪਏ ਹੋਏ ਨੇ। ਕੀ ਭਰਮ ਪਿਆ ਹੋਇਆ? ਦੂਜੇ ਲੱਗਾ ਹੇਤ। ਮਹਾਰਾਜ ਕਹਿੰਦੇ ਨੇ ਬੰਦਾ ਭਰਮ ਦੇ ਵਿੱਚ ਹੈ, ਆਪਣੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੋੜ ਕੇ ਬੰਦਾ ਹੋਰ ਕਿਧਰੇ ਅਗਰ ਪ੍ਰੇਮ ਕਰਦਾ ਪਿਆ, ਆਪਣਾ ਮਨ ਜੋੜਦਾ ਪਿਆ, ਤਾਂ ਸਤਿਗੁਰੂ ਕਹਿੰਦੇ ਨੇ ਭੁਲੇਖੇ ਦੇ ਵਿੱਚ ਹੈ, ਇਹ ਭਰਮ ਦੇ ਵਿੱਚ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਉਹ ਕਹਿੰਦੇ ਨੇ ਕਿ ਤੂੰ ਜਿੱਥੇ ਮਰਜ਼ੀ ਹੈ ਜਾ, ਕਿਧਰੇ ਵੀ ਜਾ, ਮੈਂ ਨਹੀਂ ਰੋਕਾਂਗਾ ਤੈਨੂੰ, ਤੇਰਾ ਜਿੱਥੇ ਦਿਲ ਕਰਦਾ ਨਾ ਤੂੰ ਉਸ ਪਾਸੇ ਜਾ। ਮਨ ਨਮੇ ਗੋਇਮ ਕੇ ਤੁਰਾ ਦੇਰੋ ਹਰਮ ਮੇ ਰਵੀ, ਹਰ ਜਾ ਮੇ ਰਵੀ ਜਾਨ ਬੇ ਖੁਦਾ ਮੇ ਰਵੀ। ਭਾਈ ਨੰਦ ਲਾਲ ਜੀ ਕਹਿੰਦੇ ਨੇ ਵੀ ਤੂੰ ਜਿਹੜੇ ਪਾਸੇ ਮਰਜ਼ੀ ਹੈ ਜਾ, ਮੈਂ ਤੈਨੂੰ ਨਹੀਂ ਰੋਕਾਂਗਾ। ਪਰ ਭਾਈ ਨੰਦ ਲਾਲ ਕਹਿੰਦੇ ਨੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਪਾਸੇ ਮਰਜ਼ੀ ਹੈ ਜਾਵੀਂ, ਪਰ ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਹੋਰ ਨਾ ਜਾਵੀਂ ਤੂੰ, ਜਿੱਥੇ ਮਰਜ਼ੀ ਜਾ, ਮੈਂ ਨਹੀਂ ਰੋਕਦਾ ਤੈਨੂੰ, ਪਰ ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਐਸਾ ਨਾ ਹੋਵੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਛੋੜ ਕੇ ਤੂੰ ਆਪਣਾ ਪ੍ਰੇਮ ਕਿਧਰੇ ਹੋਰ ਜੋੜ ਬੈਠੇ, ਤਾਂ ਮਹਾਰਾਜ ਕਹਿੰਦੇ ਨੇ ਫਿਰ ਭਰਮ ਦੇ ਵਿੱਚ ਤੇਰਾ ਜੀਵਨ ਬਰਬਾਦ ਹੋ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੋ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਗਿਆਨ ਦੀ ਬਖਸ਼ਿਸ਼ ਕਰ ਰਹੇ ਹਨ, ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਭਾਦਰੋਂ ਦੇ ਮਹੀਨੇ ਦੇ ਵਿੱਚ ਬੰਦਾ ਭਰਮ ਦੇ ਵਿੱਚ ਹੈ, ਭੁਲੇਖੇ ਦੇ ਵਿੱਚ ਹੈ, ਤੇ ਮਹਾਰਾਜ ਕਹਿੰਦੇ ਨੇ ਇਸ ਭੁਲੇਖੇ ਦੇ ਵਿੱਚ ਲੱਖ ਸਿੰਗਾਰ ਬਣਾਇਆ ਕਾਰਜ ਨਹੀਂ ਕੇਤ। ਵੇਖੋ, ਇੱਕ ਪਤੀਵਰਤਾ ਇਸਤਰੀ ਹੋਵੇ, ਕੋਈ ਵਿਆਹੀ ਹੋਈ ਇਸਤਰੀ ਹੋਵੇ, ਤੇ ਉਹਨੇ ਲੱਖਾਂ ਹੀ ਸਿੰਗਾਰ ਕੀਤੇ ਹੋਏ ਹੋਣ, ਉਹਨੇ ਮੰਗ ਭਰੀ ਹੋਵੇ, ਬਿੰਦੀ ਲਾਈ ਹੋਵੇ, ਹੱਥਾਂ ਤੇ ਮਹਿੰਦੀ ਲਾਈ ਹੋਵੇ, ਚੂੜਾ ਪਾਇਆ ਹੋਵੇ, ਜਿਹੜੇ ਸੋਲਾਂ ਸਿੰਗਾਰ ਮੰਨੇ ਜਾਂਦੇ ਨੇ ਸਾਰੇ ਕੀਤੇ ਹੋਣ, ਤੇ ਅੰਦਰੋਂ ਉਹਦਾ ਪ੍ਰੇਮ ਕਿਸੇ ਹੋਰ ਨਾਲ ਹੋਵੇ, ਤੇ ਮਹਾਰਾਜ ਕਹਿੰਦੇ ਨੇ ਉਹਦੇ ਹਾਰ ਸਿੰਗਾਰ ਕੀਤੇ ਹੋਏ ਕਿਹੜੇ ਕੰਮ ਦੇ ਨੇ ਫਿਰ, ਜੇ ਪ੍ਰੇਮ ਕਿਸੇ ਹੋਰ ਨਾਲ ਹੈ, ਹਾਰ ਸਿੰਗਾਰ ਕਿਸੇ ਹੋਰ ਵਾਸਤੇ ਕੀਤੇ ਹੋਏ ਨੇ। ਹੁਣ ਇੱਥੇ ਇੱਕ ਮਹਾਰਾਜ ਨੇ ਪ੍ਰਮਾਣ ਦਿੱਤਾ। ਸਤਿਗੁਰ ਕਹਿੰਦੇ ਨੇ ਵੀ ਕਿਸੇ ਨੇ ਕਿਸੇ ਵੀ ਧਰਮ ਦੇ ਜਿਤਨੇ ਮਰਜ਼ੀ ਹਾਰ ਸਿੰਗਾਰ ਕੀਤੇ ਹੋਣ, ਪਰ ਜੇ ਆਪਣੇ ਮਾਲਕ ਪ੍ਰਭੂ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਹੈ ਨਾ, ਤਾਂ ਮਹਾਰਾਜ ਕਹਿੰਦੇ ਨੇ ਕੀਤੇ ਹੋਏ ਹਾਰ ਸਿੰਗਾਰ ਸਾਰੇ ਤੇਰੇ ਬੇਕਾਰ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਇੱਕ ਸ਼ਬਦ ਹੈ, ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ। ਮਹਾਰਾਜ ਕਹਿੰਦੇ ਨੇ ਚੂੜਾ ਭੰਨ ਪਲੰਗ ਸਿਉ ਮੁੰਦੇ ਸਣ ਬਾਹੀ ਸਣ ਬਾਹਾ, ਏਤੇ ਵੇਸ ਕਰੇਂਦੀ ਏ ਮੁੰਧੇ ਸੌਰਾ ਤੋਂ ਅਵਰਾਹ। ਵੀ ਜਿਹੜੇ ਤੂੰ ਹੱਥ ਦੇ ਵਿੱਚ ਚੂੜਾ ਪਾਇਆ, ਮਾਂਗ ਭਰੀ ਹੋਈ ਹੈ, ਜਿਸ ਪਲੰਗ ਦੇ ਉੱਤੇ ਤੂੰ ਬੈਠੀ ਹੋਈ ਹੈ, ਅਗਰ ਤੈਨੂੰ ਆਪਣੇ ਪਤੀ ਦਾ ਪ੍ਰੇਮ ਹਾਸਲ ਨਹੀਂ ਹੈ ਜਾਂ ਤੇਰਾ ਆਪਣੇ ਪਤੀ ਨਾਲ ਪ੍ਰੇਮ ਨਹੀਂ ਹੈ, ਤਾਂ ਮਹਾਰਾਜ ਕਹਿੰਦੇ ਨੇ ਇਹਨਾਂ ਬਾਹਾਂ ਨੂੰ ਪਲੰਗ ਦੇ ਉੱਤੇ ਇਤਨੀ ਜ਼ੋਰ ਦੀ ਮਾਰ ਕੇ ਚੂੜਾ ਭੰਨ ਕਿ ਇਹ ਪਲੰਗ ਵੀ ਟੁੱਟ ਜਾਏ ਤੇ ਤੇਰਾ ਚੂੜਾ ਵੀ ਟੁੱਟ ਜਾਵੇ। ਕਿਉਂ? ਸਹੁਰਾ ਤੋਂ ਅਵਰਾ, ਤੇਰਾ ਪ੍ਰੇਮ ਤਾਂ ਹੈ ਹੀ ਨਹੀਂ ਪਤੀ ਨਾਲ। ਦਸਤਾਰ ਸਜਾਈ ਹੋਵੇ ਬੜੀ ਸੋਹਣੀ, ਕੇਸ ਰੱਖੇ ਹੋਣ, ਕੰਘਾ ਵੀ ਲਾਇਆ, ਕੜਾ ਵੀ ਪਾਇਆ, ਕਿਰਪਾਨ ਵੀ ਪਾਈ, ਪੰਜ ਕਕਾਰ ਰੱਖੇ ਹੋਏ ਨੇ, ਗੁਰਦੁਆਰੇ ਵੀ ਆਉਂਦਾ ਹੈ, ਕਥਾ ਵੀ ਸੁਣਦਾ ਹੈ, ਕੀਰਤਨ ਵੀ ਸੁਣਦਾ ਹੈ, ਸੇਵਾ ਵੀ ਕਰਦਾ ਹੈ, ਦਾਨ ਵੀ ਕਰਦਾ ਹੈ, ਪਰ ਗੁਰੂ ਨਾਲ ਪ੍ਰੇਮ ਨਾ ਹੋਵੇ ਤਾਂ ਮਹਾਰਾਜ ਕਹਿੰਦੇ ਨੇ ਕੀਤੇ ਹੋਏ ਹਾਰ ਸਿੰਗਾਰ ਤੇਰੇ ਕਿਸੇ ਕੰਮ ਦੇ ਨਹੀਂ ਹਨ। ਕਈ ਲੋਕੀ ਆਖਦੇ ਨੇ ਵੀ ਇਹ ਪੰਜ ਕਕਾਰ ਧਾਰਨ ਕਰਨ ਨਾਲ ਕੀ ਹੁੰਦਾ, ਦਿਲ ਵਿੱਚ ਪ੍ਰੇਮ ਹੋਣਾ ਚਾਹੀਦਾ। ਤਾਂ ਮੈਂ ਕਿਹਾ ਪ੍ਰੇਮ ਹੋਵੇ ਤੇ ਬੰਦਾ ਹਾਰ ਸਿੰਗਾਰ ਨਾ ਕਰੇ ਤਾਂ ਕਦੀ ਹੋ ਹੀ ਨਹੀਂ ਸਕਦਾ ਹੈ। ਹੋਰ ਪ੍ਰੇਮ ਸਾਨੂੰ ਕਿੱਥੋਂ ਦਿਖਾਈ ਦੇਵੇਗਾ? ਪ੍ਰੇਮ ਗੁਰੂ ਦੇ ਨਾਲ ਹੋਵੇ, ਅੰਮ੍ਰਿਤ ਵੇਲੇ ਉੱਠਦਾ ਹੀ ਨਾ ਹੋਵੇ ਤਾਂ ਕਿਹੜੀ ਗੱਲ ਦਾ ਪ੍ਰੇਮ ਹੈ? ਜਿੱਥੇ ਅੰਮ੍ਰਿਤ ਛਕਣ ਦੀ ਗੱਲ ਆਵੇ, ਬੰਦਾ ਆਖੇ ਨਹੀਂ ਅੰਮ੍ਰਿਤ ਨਹੀਂ ਛਕਣਾ, ਉਂਝ ਮੇਰਾ ਬੜਾ ਪ੍ਰੇਮ ਹੈ, ਤੇ ਇਹ ਕਿਹੜਾ ਪ੍ਰੇਮ ਹੈ ਫਿਰ? ਹਾਰ ਸਿੰਗਾਰ ਅਸੀਂ ਸਾਰੇ ਕੀਤੇ ਹੋਏ ਹੋਣ ਤੇ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੀ ਨਾ ਹੋਵੇ, ਪੰਜ ਬਾਣੀਆਂ ਪੜ੍ਹਦਾ ਹੀ ਨਾ ਹੋਵੇ, ਰਹਿਤ ਮਰਿਆਦਾ ਰੱਖਦਾ ਹੀ ਨਾ ਹੋਵੇ, ਗੁਰੂ ਨਾਲ ਪ੍ਰੇਮ ਹੀ ਨਾ ਹੋਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਕੀਤੇ ਹੋਏ ਹਾਰ ਸਿੰਗਾਰ ਤੇਰੇ ਕਿਸੇ ਕੰਮ ਦੇ ਨਹੀਂ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਪੰਕਤੀ ਵਿੱਚ ਫੈਸਲਾ ਕੀਤਾ। ਮਹਾਰਾਜ ਕਹਿੰਦੇ ਨੇ ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰੇਮ ਕੀਤਾ ਉਹਨੇ ਰੱਬ ਦੀ ਪ੍ਰਾਪਤੀ ਕੀਤੀ ਹੈ।
ਤੇ ਜੇ ਹਾਰ ਸ਼ਿੰਗਾਰ ਕੀਤੇ ਹੋਣ, ਪ੍ਰੇਮ ਅੰਦਰ ਹੋਵੇ ਹੀ ਨਾ ਬੰਦੇ ਦੇ, ਤਾਂ ਮਹਾਰਾਜ ਕਹਿੰਦੇ ਨੇ ਕਿਸੇ ਕੰਮ ਦੇ ਵੀ ਤੇਰੇ ਹਾਰ ਸ਼ਿੰਗਾਰ ਨਹੀਂ ਰਹਿ ਜਾਂਦੇ ਹਨ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿ ਸਨ ਪ੍ਰੇਤ। ਹੁਣ ਜਿਸ ਦਿਨ ਅੰਦਰੋਂ ਜੋ ਆਤਮਾ ਰੂਪੀ ਭੰਵਰ ਹੈ ਉਹ ਉੱਡ ਜਾਏਗਾ ਨਾ, ਤੇ ਜਿਨ੍ਹਾਂ ਦੇ ਨਾਲ ਅਸੀਂ ਪ੍ਰੇਮ ਪਾਇਆ ਹੋਇਆ, ਮਹਾਰਾਜ ਕਹਿੰਦੇ ਨੇ ਤਿਤ ਵੇਲੇ ਕਹਿ ਸਨ ਪ੍ਰੇਤ, ਉਹਨਾਂ ਨੇ ਵੀ ਕਹਿ ਦੇਣਾ ਹੁਣ ਇਹ ਭੂਤ ਬਣ ਗਿਆ, ਹੁਣ ਜਲਦੀ ਇਹਨੂੰ ਕੱਢੋ ਘਰ ਦੇ ਵਿੱਚੋਂ। ਮੈਂ ਹੈਰਾਨ ਹੋ ਜਾਂਦਾ, ਕਈ ਚਾਰ ਚਾਰ ਘੰਟੇ ਆਪਣੀ ਪਤਨੀ ਨਾਲ ਗੱਲਾਂ ਕਰਦੇ ਰਹਿੰਦੇ ਨੇ। ਰੱਬ ਦੇ ਨਾਲ ਜਿੱਥੇ ਗੱਲਾਂ ਕਰਨ ਦੀ ਵਾਰੀ ਆਉਂਦੀ ਹੈ, ਕਹਿੰਦੇ ਨੇ ਜੀ ਸਮਾਂ ਨਹੀਂ ਸਾਡੇ ਕੋਲ। ਤੇ ਜਿਹਦੇ ਨਾਲ ਇਤਨਾ ਪ੍ਰੇਮ ਪਾਇਆ ਹੋਇਆ ਵੀ ਜ਼ਿੰਦਗੀ ਦੇ ਚਾਰ ਘੰਟੇ ਵਿਅਰਥ ਦੀਆਂ ਗੱਲਾਂ ਦੇ ਵਿੱਚ ਅਸੀਂ ਬਰਬਾਦ ਕਰਦੇ ਪਏ ਹਾਂ। ਮਹਾਰਾਜ ਕਹਿੰਦੇ ਨੇ ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਪੁਨ ਗ੍ਰਹਿ ਕੀ ਨਾਰ। ਮਹਾਰਾਜ ਕਹਿੰਦੇ ਨੇ ਜਿੱਥੋਂ ਤੱਕ ਤੂੰ ਜਿਉਂਦਾ ਹੈ ਤਾਂ ਤੱਕ ਹੀ ਤੇਰਾ ਵਿਵਹਾਰ ਚੱਲਣਾ ਹੈ, ਇਧਰ ਮਰਨ ਦੀ ਦੇਰ ਹੈ, ਘਰ ਵਾਲਿਆਂ ਨੇ ਆਖਣਾ ਵੀ ਕੱਢੋ ਹੁਣ ਇਹਨੂੰ ਬਾਹਰ। ਤੇ ਜਿਸ ਗੁਰੂ ਨੇ ਤੇਰੇ ਨਾਲ ਰਹਿਣਾ ਹੈ ਉਹਦੇ ਨਾਲ ਤੂੰ ਪ੍ਰੇਮ ਕਰਦਾ ਹੀ ਨਹੀਂ ਹੈ। ਸਤਿਗੁਰ ਕਹਿੰਦੇ ਨੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨ ਦੇਨੀ ਭੇਤ। ਫਿਰ ਜਿਹੜੇ ਜਮਦੂਤ ਨੇ ਨਾ, ਉਹਨਾਂ ਨੇ ਸਾਡੀ ਜੋ ਆਤਮਾ ਰੂਪੀ ਭੰਵਰ ਹੈ ਉਹਨੂੰ ਪਕੜ ਕੇ ਆਪਣੇ ਅੱਗੇ ਲਾ ਲੈਣਾ ਹੈ। ਫਿਰ ਉਹ ਕਿੱਥੇ ਲੈ ਕੇ ਜਾਣਗੇ ਕਿਸੇ ਨਾ ਦੇਨੀ ਭੇਤ। ਅੱਜ ਤੱਕ ਕਿਸੇ ਨੂੰ ਇਸ ਗੱਲ ਦਾ ਭੇਤ ਨਹੀਂ ਮਿਲਿਆ ਮਰਨ ਤੋਂ ਬਾਅਦ ਬੰਦਾ ਅੱਗੇ ਕਿੱਥੇ ਜਾਂਦਾ ਹੈ। ਇਹ ਭੇਦ ਕਿਸੇ ਨੂੰ ਨਹੀਂ ਮਿਲਦਾ ਹੈ, ਉਹ ਕਿਸੇ ਨੂੰ ਭੇਦ ਦਿੰਦੇ ਹੀ ਨਹੀਂ ਹਨ। ਇਹਦੇ ਉੱਤੇ ਵੀ ਸਾਡੇ ਕੋਲ ਬੜੇ ਪ੍ਰਮਾਣ ਹਨ, ਪਰ ਇਤਨਾ ਸਮਾਂ ਨਹੀਂ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਹੁਣ ਜਿਹਦੇ ਨਾਲ ਪ੍ਰੇਮ ਪਾਇਆ ਹੋਇਆ ਸੀ, ਰਾਤ ਦਿਨ ਜਿੰਨਾ ਵਾਸਤੇ ਭੱਜ ਦੌੜ ਕਰਦਾ ਪਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਖਿੰਨ ਦੇ ਵਿੱਚ ਇਧਰ ਸਾਡੀ ਜੀਵ ਆਤਮਾ ਦੇ ਨਿਕਲਣ ਦੀ ਦੇਰ ਹੈ ਤੇ ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੈ, ਸਾਰੇ ਦੂਰ ਹੋ ਜਾਂਦੇ ਨੇ ਵੀ ਖਤਮ ਹੋ ਗਿਆ ਹੁਣ। ਅੱਗੇ ਮਹਾਰਾਜ ਕਹਿੰਦੇ ਨੇ ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਜਦੋਂ ਬੰਦਾ ਮਰਨ ਲੱਗਦਾ ਹੈ ਨਾ, ਉਹਦੀ ਜੋ ਅੰਤਿਮ ਅਵਸਥਾ ਹੁੰਦੀ ਹੈ, ਜਦੋਂ ਆਖਰੀ ਪ੍ਰਾਣ ਨਿਕਲਣ ਲੱਗਦੇ ਨੇ, ਇਹ ਉਸ ਵਕਤ ਦੀ ਅਵਸਥਾ ਹੈ। ਉਸ ਵਕਤ ਕੀ ਹੁੰਦਾ ਹੈ, ਹੱਥ ਮਰੋੜੇ, ਹੱਥ ਮੁੜਨ ਲੱਗ ਪੈਂਦੇ ਨੇ।
ਤਨ ਕਪੇ, ਤਨ ਦੇ ਵਿੱਚ ਕੰਬਣੀ ਛਿੜ ਜਾਂਦੀ ਹੈ। ਸਿਆਹੋ ਹੁਆ ਸੇਤ, ਪਹਿਲੇ ਸਰੀਰ ਦਾ ਰੰਗ ਕਾਲਾ ਪੈ ਜਾਂਦਾ ਹੈ, ਫਿਰ ਸਰੀਰ ਦਾ ਰੰਗ ਚਿੱਟਾ ਹੋ ਜਾਂਦਾ ਹੈ। ਸਾਡੀ ਜਿਹੜੀ ਨਾਭੀ ਹੈ ਖੁੱਲ ਜਾਂਦੀ ਹੈ, ਆਖਰੀ ਪ੍ਰਾਣ ਵਿੱਚੋਂ ਨਿਕਲ ਜਾਂਦੇ, ਬੰਦੇ ਦੀ ਮੌਤ ਹੋ ਜਾਂਦੀ ਹੈ। ਇਹ ਮੈਂ ਬਿਲਕੁਲ ਪ੍ਰਤੱਖ ਅੱਖੀ ਵੇਖਿਆ। ਮੇਰੇ ਭੂਆ ਜੀ ਸਾਨੂੰ ਚਲਾਣਾ ਕਰਨ ਲੱਗੇ, ਮੇਰੇ ਨਾਲ ਬੜਾ ਪ੍ਰੇਮ ਸੀ, ਉਹਨਾਂ ਦਾ ਹੱਥ ਮੈਂ ਪਕੜਿਆ ਹੋਇਆ ਸੀ ਔਰ ਇਹ ਪੰਕਤੀਆਂ ਮੇਰੇ ਸਾਹਮਣੇ ਆ ਗਈਆਂ ਤੇ ਮੈਂ ਨਜ਼ਾਰਾ ਬਿਲਕੁਲ ਪ੍ਰਤੱਖ ਵੇਖਿਆ। ਜਿਹੜੇ ਨਾਮ ਜਪਦੇ ਨੇ, ਜਦੋਂ ਉਹਨਾਂ ਦੇ ਮਨ ਦੀ ਮੌਤ ਹੁੰਦੀ ਹੈ ਤਾਂ ਵੀ ਇਹੀ ਅਵਸਥਾ ਬਣਦੀ ਹੈ। ਹੱਥ ਕੰਬਣ ਲੱਗ ਪੈਂਦੇ ਨੇ, ਸਰੀਰ ਦਾ ਰੰਗ ਪਹਿਲੇ ਕਾਲਾ ਪੈ ਜਾਂਦਾ ਹੈ, ਅੰਧਕਾਰ ਛਾ ਜਾਂਦਾ ਹੈ, ਫਿਰ ਪ੍ਰਕਾਸ਼ ਹੋ ਜਾਂਦਾ ਹੈ। ਤਾਂ ਮਹਾਰਾਜ ਕਹਿੰਦੇ, ਹੱਥ ਮਰੋੜੇ ਤਨ ਕਪੇ ਸਿਆਹੋ ਹੁਆ ਸੇਤ, ਜਿਹਾ ਬੀਜੇ ਸੋ ਲੂਣੇ ਕਰਮਾ ਸੰਦੜਾ ਖੇਤ। ਇਹਨੂੰ ਕਰਮ ਭੂਮੀ ਕਿਹਾ ਜਾਂਦਾ ਹੈ। ਇੱਥੇ ਅਸੀਂ ਜਿਹੜਾ ਬੀਜ ਬੀਜਦੇ ਹਾਂ, ਉਹੀ ਬੀਜ ਸਾਨੂੰ ਕੱਟ ਕੇ ਤੇ ਸਾਨੂੰ ਆਪ ਹੀ ਖਾਣਾ ਪੈਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਇਸ ਭਾਦਰੋਂ ਦੇ ਮਹੀਨੇ ਦੇ ਵਿੱਚ ਬਚੇਗਾ ਕੌਣ? ਮਹਾਰਾਜ ਕਹਿੰਦੇ ਨੇ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਏਗਾ ਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਸੰਪੂਰਨ ਗੁਰੂ ਹਨ, ਆਪਣੇ ਚਰਨਾਂ ਰੂਪੀ ਜਹਾਜ਼ ਸਾਨੂੰ ਬਖਸ਼ਿਸ਼ ਕਰ ਦੇਣਗੇ। ਤੇ ਮਹਾਰਾਜ ਕਹਿੰਦੇ ਨੇ, ਸੇ ਭਾਦੋਇ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ। ਉਹ ਫਿਰ ਨਰਕਾਂ ਦੀ ਅੱਗ ਵਿੱਚ ਨਹੀਂ ਪੈਂਦਾ, ਉਹ ਫਿਰ ਚਰਨ ਰੂਪੀ ਜਹਾਜ਼ ਵਿੱਚ ਬੈਠ ਕੇ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ। ਪਰ ਕੌਣ? ਮਹਾਰਾਜ ਕਹਿੰਦੇ ਨੇ, ਨਾਨਕ ਪ੍ਰਭ ਸਰਣਾਗਤੀ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਏਗਾ ਉਹ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਏਗਾ। ਤੋ ਇਹ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਸਤਿਗੁਰਾਂ ਨੇ ਸਾਡੀ ਝੋਲੀ ਵਿੱਚ ਪਾਇਆ ਹੈ। ਮੈਂ ਬੜੀ ਕੋਸ਼ਿਸ਼ ਕੀਤੀ ਸੀ ਵੀ ਅੱਠ ਵਜੇ ਸਮਾਪਤੀ ਕਰਦਾ, ਪਰ ਪੰਜ ਮਿੰਟ ਉੱਪਰ ਹੀ ਹੋ ਗਏ ਨੇ ਛੇਤੀ ਛੇਤੀ ਕਰਦਿਆਂ ਵੀ, ਕਿਉਂਕਿ ਬੜੀਆਂ ਅਗੰਮ ਅਗਾਧ ਬੋਧ ਵਿਚਾਰਾਂ ਇਸ ਪਾਵਨ ਸ਼ਬਦ ਦੇ ਵਿੱਚ ਹਨ। ਤੇ ਜਿਤਨਾ ਵੀ ਖੁਲਾਸਾ ਕਰੀਏ, ਭਾਵੇਂ ਮੇਰੀ ਜ਼ਿੰਦਗੀ ਲੱਗ ਜਾਵੇ ਤਾਂ ਵੀ ਇਹਦਾ ਕੋਈ ਅੰਤ ਨਹੀਂ ਆ ਸਕਦਾ ਹੈ। ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ ਸੰਗਰਾਂਦ ਦਾ ਜੋ ਉਪਦੇਸ਼ ਹੈ ਤੁਹਾਡੇ ਹਿਰਦੇ ਵਿੱਚ ਵਸੇ, ਸਤਿਗੁਰੂ ਮੇਰੇ ਤੇ ਵੀ ਕਿਰਪਾ ਕਰਨ, ਮੇਰਾ ਵੀ ਜੀਵਨ ਸਫਲ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।